ਸਮਝਾਇਆ ਕਿ ਜੋ ਪਹਿਲਾਂ ਤੇ ਸੀ ਭਾਈ, ਉਹ ਤਾਂ ਹੁਣ ਵੀ ਦੇਖਿਆ ਨਾ, ਜਿਵੇਂ ਕਹਿੰਦੇ ਵੀ ਸਾਡਾ ਤੇ ਹਿੰਦੂਆਂ ਦਾ ਕੋਈ ਹੋਰ ਬਹੁਤਾ ਭੇਦ ਨਹੀਂ ਹੈ, ਹੈ ਅਸੀਂ ਇੱਕੋ ਹੀ ਹੈ, ਇੱਕ ਪਿਤਾ ਦੇ ਬਾਹਰ, ਪਰ ਸਾਡਾ ਇੱਕ ਭਾਈ ਕਲਾਸ ਹੀ ਵੱਖਰੀ, ਸਾਡਾ ਸਬਜੈਕਟ ਇੱਕ ਵੱਖਰਾ ਸੀ। ਸਾਡਾ ਸਬਜੈਕਟ ਇੱਕੋ ਹੀ ਹੈ ਕਿ ਪਰਮਾਤਮਾ ਦੀ ਭਜਨ ਬੰਦਗੀ ਸਭ ਤੋਂ ਉੱਤਮ ਹੈ। ਅਸੀਂ ਇਹਦੇ ਵਿੱਚ ਸਮਾਣਾ, ਇਹਦੇ ਹੀ ਹੋਣਾ, ਇਹਦੀ ਖਾਤਰ ਭਾਵੇਂ ਸਭ ਕੁਝ ਵਾਰ ਘਰ ਬਾਰ ਵਾਰੇ ਨਾ ਗੁਰੂ ਪਾਤਸ਼ਾਹ ਜੀ। ਧਰਮ ਦੀ ਖਾਤਰ ਹੀ ਸੀ ਨਾ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਤੱਤੀ ਤਵੀ ਤੇ ਬੈਠੇ, ਧਰਮ ਦੀ ਖਾਤਰ ਹੀ ਸੀ ਨਾ ਭਾਈ। ਛੇਵੇਂ ਪਾਤਸ਼ਾਹ ਜੰਗ ਯੁੱਧਾਂ ਵਿੱਚ ਆਪਣਾ ਜੀਵਨ ਗੁਜ਼ਾਰਿਆ, ਧਰਮ ਹੀ ਸੀ ਨਾ, ਧਰਮ ਹੀ ਨਿਭਾਉਣਾ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਦਾਨ ਦਿੱਤਾ। ਇਹੀ ਧਰਮ ਹੁੰਦੇ ਆ। ਗੁਰੂ ਸਾਹਿਬ ਕਹਿੰਦੇ ਮੈਂ ਸਿਖਾਉਣਾ ਧਰਮ ਦੀ ਖਾਤਰ ਕਿਵੇਂ ਬਲੀਦਾਨ ਦੇਣੇ ਪੈਂਦੇ ਆ, ਕਿ ਆਪਣੀ ਅੱਖਾਂ ਦੇ ਸਾਹਮਣੇ ਆਪਣਾ ਪਰਿਵਾਰ ਉੱਜੜਦਾ ਦੇਖ ਲਿਆ, ਘਰ-ਬਾਰ ਉੱਜੜ ਦੇਖ ਲਿਆ, ਮਹਿਲ ਮਨਾਰੇ ਉੱਜੜਦੇ ਦੇਖ ਲਏ, ਸਭ ਕੁਝ ਦੇਖ ਲਿਆ, ਪਰ ਹਮੇਸ਼ਾ ਭਾਈ ਜੀ ਵਾਸਤੇ ਦਸਮ ਪਾਤਸ਼ਾਹ ਨੇ ਇਹ ਵੀ ਕਿਹਾ, ਮਾਲਕਾ ਇਹ ਤਾਂ ਝੂਠਾ ਸੰਸਾਰ ਸੀ, ਜਿਹੜਾ ਸੱਚਾ ਨਹੀਂ, ਵਿਸਰ ਨਹੀਂ ਕਰਦਾ। ਮੇਰੇ ਮਾਲਕਾ ਤੂੰ ਨਹੀਂ ਵਿਸਰ, ਸਭ ਕੁਝ ਉੱਜੜ ਜਾਵੇ, ਮੈਂ ਤੇਰੇ ਚਰਨਾਂ ਦੇ ਨਾਲ ਹਮੇਸ਼ਾ ਜੁੜਿਆ ਰਹਾਂ, ਮੇਰੇ ਤੋਂ ਇਹ ਪ੍ਰੀਤ ਨਾ ਟੁੱਟੇ। ਸਾਡੀ ਉਲਟ ਹੋ ਗਈ ਕਿ ਧਰਮ ਜਿੱਧਰ ਜਾਂਦਾ ਜਾਵੇ ਸਾਡੇ ਕਾਰਜ ਸਵਰਨੇ ਚਾਹੀਦੇ ਆ। ਅਸੀਂ ਦੁਨਿਆਵੀ ਝੂਠੇ ਪਦਾਰਥਾਂ ਦੇ ਨਾਲ ਜੁੜੇ ਹੋਏ ਹਾਂ। ਕਿ ਪਾਤਸ਼ਾਹ ਜੀ ਕਹਿੰਦੇ ਮੈਂ ਤਾਂ ਤੈਨੂੰ ਬਣਾਉਣ ਆਇਆ ਮਨੁੱਖ ਤੋਂ ਦੇਵਤਾ, ਜਿਨ ਮਾਨਸ ਤੇ ਦੇਵਤੇ, ਦੇਵਤੇ ਤੋਂ ਭਾਵ ਜੋ ਦੇਹੀ ਤੋਂ ਮੁਕਤ ਹੈ, ਇਸ ਤਰ੍ਹਾਂ ਨੂੰ ਕਾਰ ਦਿੱਤਾ। ਪਾਗਲਾਂ ਦੇ ਪਾਗਲ ਅਸੀਂ ਵੀ ਬੈਠੇ ਹਾਂ ਭਾਈ। ਆ ਦੇਖੋ ਗਣੇਸ਼ ਚਤੁਰਥੀ ਚੱਲਦੀ ਹੈ, ਕਿਸੇ ਵੀ ਸੰਤ ਮਹਾਤਮਾ ਪੀਰ ਪੈਗੰਬਰ ਅਵਤਾਰ ਕੋਈ ਨੁਕਤਾ ਚੀਨੀ ਨਹੀਂ, ਪਰ ਆਹ ਕੀ ਪਹਿਲਾਂ ਬਣਾਇਆ, ਦਸ ਦਿਨ ਘਰੇ ਰੱਖੇ, ਪੂਜਾ ਕੀਤੀ, ਕੱਪੜੇ ਲਾਏ, ਭੋਜਨ ਛਕਾਇਆ, ਮੁੜ ਕੇ ਜਾ ਕੇ ਗੰਦਲਾ ਮੰਦਲਾ ਪਾਣੀ, ਪਤਾ ਨਹੀਂ ਕਿ ਪਾਣੀ ਤਾਂ ਗੰਦਾ ਹੀ ਹੁੰਦਾ ਨਾ ਜਿੱਥੇ ਬਾਹਰ ਸੁੱਟਾਂਗੇ, ਚਾਹੇ ਉਹ ਦਰਿਆ ਦਾ ਸਮੁੰਦਰ ਦਾ ਕਿਤੇ ਵੀ ਹੈ, ਉਹ ਸ਼ੁੱਧ ਤਾਂ ਹੁੰਦਾ ਨਹੀਂ, ਚੱਕ ਕੇ ਉੱਤੇ ਸੁੱਟੇ ਹੁੰਦੇ। ਤੇ ਜੇ ਸੁੱਟਣਾ ਹੀ ਸੀ ਤਾਂ ਲਿਆਂਦੇ ਹੀ ਕਿਉਂ ਸੀ? ਉਹਨੂੰ ਰੱਖੋ ਸਜਾ ਕੇ ਘਰੇ ਭਾਈ। ਹਮੇਸ਼ਾ ਪੂਜੀ ਪੂਜਾ ਕਰੋ, ਦਸ ਦਿਨ ਪੂਜਾ ਕਿਉਂ ਕਰਨੀ ਹੈ? ਹਰ ਸਵਾਸ ਸਵਾਸ ਪੂਜਾ ਕਰੋ, ਜਿਹਦੀ ਵੀ ਕਰਦੇ ਹੋ। ਪਰ ਆਹ ਕੀ ਹੈ, ਪਹਿਲਾਂ ਬਣਾਈ ਹੈ, ਭਾਵੇਂ ਦੁਰਗਾ ਮਾਤਾ ਦੀਆਂ ਮੂਰਤਾਂ ਹੋਣ, ਉਹ ਜੋ ਮੰਨਦੇ ਆ ਉਹਨਾਂ ਨੂੰ ਪਤਾ, ਮੰਨਦੇ ਆ ਤਾਂ ਭਾਈ ਸਹੀ ਤਰੀਕੇ ਨਾਲ ਮੰਨੋ ਨਾ, ਆਹ ਕੀ ਚੱਕ ਕੇ ਪਾਣੀ ਚ ਰੋੜ ਦੇਣਾ। ਤੇ ਗੰਦ ਮੰਦ ਦੇ ਵਿੱਚ ਘਰੇ ਲਿਆਂਦੀ ਬੜਾ ਸਾਫ ਸਫਾਈ, ਨੰਗੇ ਸੈਰੀ ਅੰਦਰ ਜਾਣਾ, ਚੱਪਲਾਂ ਲੈ ਕੇ ਨਹੀਂ ਜਾਣਾ, ਕਿੰਨਾ ਕੁ ਦੇਖਦੇ ਨੇ। ਅੰਦਰ ਜਦੋਂ ਬੈਠਾ ਸੀ ਉਹ ਰੱਬ ਸੀ, ਤੇ ਜਦੋਂ ਕੰਮ ਖਤਮ ਹੋ ਗਿਆ ਚੁੱਕ ਕੇ ਬਾਹਰ ਸੁੱਟ ਦਿੱਤਾ ਪਾਣੀ ਦੇ ਵਿੱਚ, ਬੇਅਦਬੀ ਹੋ ਗਈ। ਇਹ ਕੌਣ ਕਰਦਾ? ਇਹ ਹਿੰਦੂ ਹੀ ਕਰਦੇ ਆ। ਤੇ ਗੁਰੂ ਨਾਨਕ ਸਾਹਿਬ ਨੇ ਸਿੱਖ ਨੂੰ ਇੱਕ ਵੱਖਰਾ ਬਣਾਇਆ, ਕਹਿੰਦੇ ਆਪਣੇ ਅੰਦਰ ਸ਼ਬਦ ਨੂੰ ਵਸਾ। ਹੁਣ ਆਪਾਂ ਵੀ ਸ਼ਬਦ ਨੂੰ ਤਾਂ ਵਸਾਉਂਦੇ ਹੀ ਕੋਈ ਨਾ ਮਨ ਦੇ ਵਿੱਚ। ਅਸੀਂ ਵੀ ਬਿਲਡਿੰਗਾਂ ਇਮਾਰਤਾਂ ਵੱਲ ਤੁਰੇ ਫਿਰਦੇ ਹਾਂ, ਗ੍ਰੰਥਾਂ ਵੱਲ ਤੁਰੇ ਫਿਰਦੇ ਹਾਂ, ਗ੍ਰੰਥਾਂ ਚੋਂ ਗਿਆਨ ਲੈਣਾ ਹੁੰਦਾ ਹੈ, ਇਹਦੇ ਵੱਲ ਸਾਡਾ ਧਿਆਨ ਹੀ ਕੋਈ ਨਹੀਂ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਇੱਕ ਅੱਖਰ ਗਿਆਨ ਦਿੰਦਾ, ਇੱਕ ਇੱਕ ਪਾਤਸ਼ਾਹ ਦਾ ਬਚਨ ਹੁਕਮ ਹੈ ਸਾਡੇ ਲਈ, ਇਹ ਤਾਂ ਮੰਨਣਾ। ਇਹ ਬਚਨ ਅਸੀਂ ਉਲੱਥੇ ਹੋਏ ਨੇ ਤੇ ਦੁੱਖ ਕੌਣ ਸਹਿ ਰਿਹਾ? ਅਸੀਂ ਸਹਿ ਰਹੇ। ਕਦੇ ਨਾ ਸੋਚੀਏ ਕਿ ਮੈਂ ਬਹੁਤ ਉੱਚੇ ਘਰਾਂ ਦੇ ਵਿੱਚ ਬੈਠਾ, ਮੇਰੇ ਵਰਗਾ ਰਾਜਾ ਕੌਣ ਹੈ? ਪਤਾ ਨਹੀਂ ਨਜ਼ਰ ਉਪੱਠੀ ਜੇ ਕਰੇ, ਜੇ ਉਹਦੀ ਨਜ਼ਰ ਬਦਲ ਗਈ। ਆ ਜਿਹੜੇ ਹੁਣ ਉਹ ਜਿਹੜੇ ਫਿਰਦੇ ਆ ਰੋਂਦੇ ਕੁਰਲਾਉਂਦੇ ਫਿਰਦੇ ਆ ਰੋਟੀਆਂ ਨੂੰ ਵੀ ਨਾ, ਜੇ ਦੋ ਟੁੱਕ ਦੀ ਰੋਟੀ ਵਾਸਤੇ ਵੀ ਹੱਥ ਅੱਡਦੇ ਨੇ, ਕੀ ਹਾਲਾਤ ਇਹਨਾਂ ਦੇ ਕਿ ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏ, ਦਰ ਮੰਗਣ ਭਿਖ ਨਾ ਪਾਏ। ਉਹਦੀ ਨਜ਼ਰ ਬਦਲ ਗਈ ਨਾ, ਨਿਗਾਹ, ਭਾਵੇਂ ਤੂੰ ਜਿਹੜਾ ਮਰਜ਼ੀ ਰਾਜਾ ਦੇਖਿਆ ਕਿਵੇਂ ਜੇਲ੍ਹਾਂ 'ਚ ਬੈਠੇ ਹੋ ਕਿ ਮੱਛਰਦਾਨੀ ਤੱਕ ਨਹੀਂ ਮਿਲਦੀ, ਰੋਂਦੇ ਕੁਰਲਾਉਂਦੇ, ਮੈਨੂੰ ਸਰਾਣਾ ਚਾਹੀਦਾ, ਮੈਨੂੰ ਇਹ ਚਾਹੀਦਾ। ਕਦੇ ਕਦੇ ਸਾਡੇ ਵਰਗਾ ਰਾਜਾ ਹੀ ਕੋਈ ਨਹੀਂ ਹੈ। ਉਹ ਮਾਰੇ ਚੱਕ ਕੇ ਉਹਨੇ ਜੇਲ੍ਹ ਬੈਠਿਆ ਨਾ ਹੁਣ। ਏਦਾਂ ਹੁੰਦੀ ਹੈ ਵਾਹਿਗੁਰੂ ਦੀ ਮਿਹਰ ਕਿ ਜਦੋਂ ਉਹਦੀ ਨਜ਼ਰ ਬਦਲ ਜਾਵੇ ਨਾ, ਨਜ਼ਰ ਉਪੱਠੀ ਜੇ ਕਰੇ। ਇਹ ਆਪਣੇ ਸਾਰਿਆਂ ਵਾਸਤੇ ਪੰਕਤੀ ਹੈ, ਇਹ ਕੋਈ ਮੰਗਲ ਗ੍ਰਹਿ ਦੇ ਪ੍ਰਾਣੀਆਂ ਵਾਸਤੇ ਨਹੀਂ ਕਿ ਉੱਥੇ ਵੀ ਬਾਣੀ ਭੇਜਣੀ ਹੈ, ਸਭ ਸਾਡੇ ਵਾਸਤੇ। ਜੋ ਜੋ ਵੀ ਸੁਣਦਾ ਸਭ ਲਈ ਮਨ ਚ ਵਸਾ ਲੈ, ਉਹਦੀ ਨਜ਼ਰ ਦੇ ਅੰਦਰ ਬਣਿਆ ਰਹੇ। ਜੇ ਉਹਦੀ ਨਜ਼ਰ ਹਟ ਗਈ ਨਾ, ਐਵੇਂ ਨਾ ਕਿਤੇ ਮਾਣ ਕਰੀ, ਕਿਤੇ ਭੁਲੇਖੇ 'ਚ ਰਹੀ ਕਿ ਮੈਂ ਬੜੀਆਂ ਜ਼ਮੀਨਾਂ ਜਾਇਦਾਦਾਂ ਘਰ ਬਾਰਾਂ ਦਾ ਮਾਲਕ ਹੈ। ਪਾਤਸ਼ਾਹ ਕਹਿੰਦੇ ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏ। ਖਾਂਦੇ ਫਿਰਦੇ ਨਾ, ਘਾਈ ਖਾਂਦੇ ਫਿਰਦੇ ਹੁਣ ਆ ਦੇਖ ਲਿਆ ਨਾ ਆਪਾਂ ਕੀ ਕਿ ਜਿੱਥੇ ਤੇ ਹੜ੍ਹ ਵਾਲੇ ਬਿਪਤਾ ਹੈ ਤਾਂ ਅਰਦਾਸ ਕਰਨ ਸੱਚੇ ਪਾਤਸ਼ਾਹ ਜੀ ਐਸਾ ਸਮਾਂ ਨਾ ਦਿਆ। ਪਰ ਪਾਤਸ਼ਾਹ ਕਹਿੰਦੇ ਇਹਨਾਂ ਦੇ ਕੰਮ ਹੀ ਐਸੇ ਹੈ, ਜੇ ਆ ਬੀਜੇ ਸੋ ਲੁਣੇ, ਇਹਨਾਂ ਨੇ ਜੋ ਬੀਜਿਆ ਵੱਢ ਰਹੇ ਨੇ।
ਇਹਨਾਂ ਨੇ ਆਪਣੇ ਆਪ ਨੂੰ ਮਜ਼ਬੂਤ ਨਹੀਂ ਕੀਤਾ। ਪਤਾ ਹੈ ਬਿਪਤਾ ਹਰ ਸਾਲ ਆਉਣੀ ਹੈ। ਪਝੱਤਰ ਕੁ ਸਾਲ ਹੋ ਗਏ ਨਾ ਬਾਪ ਬਣੇ ਨੂੰ, ਭਾਖੜਾ ਡੈਮ ਬਣੇ, ਕਿ ਉਹ ਤੋਂ ਪਹਿਲਾਂ ਨਹੀਂ ਸੀ, ਉਹ ਤੋਂ ਪਹਿਲਾਂ ਇਹ ਬਿਪਤਾ ਨਹੀਂ ਹੁੰਦੀਆਂ ਸੀ। ਉਦੋਂ ਬਿਪਤਾ ਦਾ ਕੁਛ ਰੰਗ ਢੰਗ ਹੋਰ ਹੁੰਦਾ ਸੀ। ਉਹ ਤਾਂ ਮੁਗਲ ਆਉਂਦੇ ਸੀ, ਅੰਗਰੇਜ਼ ਆਉਂਦੇ ਸੀ। ਤੇ ਪਝੱਤਰ ਕੁ ਸਾਲ ਹੋ ਗਏ ਬਣੇ ਨੂੰ ਹੁਣ ਭਾਈ, ਇਹ ਉਦੋਂ ਦੇ ਬਿਪਤਾ ਆ ਰਹੀ ਹੈ। ਪੰਜਾਹ ਪਚਵੰਜਾ ਸਾਲ ਤੋਂ ਤਾਂ ਦਾਸ ਨੂੰ ਦੇਖਦੇ ਨੂੰ ਇੱਥੇ ਬਾੜ ਉੱਥੇ ਬਾੜ। ਉਹ ਭਾਈ ਇੰਨੇ ਸਾਲਾਂ ਦੇ ਵਿੱਚ ਕੋਈ ਤੁਸੀਂ ਆਪ ਨਹੀਂ ਤਕਨੀਕ ਕੱਢੀ, ਦੂਸਰੇ ਤੇ ਆਸ ਲਾਈ ਬੈਠੇ। ਘਰ ਤੇਰਾ ਉੱਜੜਦਾ, ਆਸਾਂ ਦੂਸਰੇ ਲੈ, ਤੂੰ ਭਾਈ ਤੇਰਾ ਘਰ ਹੈ, ਤੂੰ ਸਵਾਰ ਤੂੰ ਬਣਾ। ਜਿਵੇਂ ਪਹਿਲਾਂ ਵੀ ਤੁਹਾਨੂੰ ਇੱਕ ਉਦਾਹਰਨ ਦਿੱਤੀ ਸੀ ਨਾ, ਸਮੁੰਦਰ ਦੇ ਵਿੱਚ ਘਰ ਬਣਦਾ, ਚਾਰੋਂ ਤਰਫ ਪਾਣੀ ਹੈ, ਲਾਈਟ ਹਾਊਸ ਉਹਦਾ ਨਾਂ ਹੈ। ਸਮੁੰਦਰ ਦੇ ਵਿੱਚ ਚੱਲ ਰਹੇ ਜਿੰਨੇ ਵੀ ਜਹਾਜ਼ ਦੇ ਨਾਲ ਰਸਤਾ ਦੱਸਦਾ ਵੀ ਇੱਧਰ ਨਾ ਆਇਓ ਭਾਈ, ਇੱਧਰ ਖਤਰਾ ਵਾ। ਤੇ ਕੋਈ ਅੱਜ ਦਾ ਨਹੀਂ ਹੈ, ਕਦੇ ਪਾਣੀ ਉਹਦੇ ਉੱਤੇ ਨਹੀਂ ਹੋ ਜਾਂਦਾ ਵਾ, ਪਰ ਅੰਦਰ ਪਾਣੀ ਦੇ ਬੂੰਦ ਨਹੀਂ ਜਾਂਦੀ। ਬਣਾਇਆ ਤਾਂ ਉਹ ਵੀ ਇਨਸਾਨ ਨਹੀਂ ਹੈ। ਪਤਾ ਕਰੋ ਵੀ ਕਿਵੇਂ ਬਣਾਇਆ, ਸਮੁੰਦਰ ਦੇ ਵਿੱਚ ਕਿਵੇਂ ਘਰ ਟਿਕਿਆ ਹੋਇਆ। ਅਸੀਂ ਵੀ ਇਸ ਬਾਰ ਦੇ ਵਿੱਚ ਇਸ ਤਰ੍ਹਾਂ ਦੀ ਆਪਣੀ ਕੰਸਟਰਕਸ਼ਨ ਬਣਾਉਣੀ ਹੈ ਘਰ ਦੀ, ਕਿ ਜੋ ਕੁਛ ਅਸੀਂ ਖਰਚਦੇ ਹਾਂ, ਜਦੋਂ ਨਵੀਂ ਨਵੀਆਂ ਕਾਢਾਂ ਕੱਢਦੇ ਹਾਂ, ਕਦੇ ਇਹ ਵੀ ਕਾਢ ਕੱਢ ਲਾਂ ਕਿ ਜਿੰਨਾ ਮਰਜ਼ੀ ਪਾਣੀ ਹੈ ਜਿਵੇਂ ਭਾਈ, ਨਾ ਸਾਡੇ ਪਸ਼ੂ ਨੂੰ ਨੁਕਸਾਨ ਹੋਣਾ, ਨਾ ਸਾਡੇ ਘਰ ਦੇ ਵਿੱਚ ਸਾਡਾ ਕੋਈ ਨੁਕਸਾਨ ਹੋਣਾ, ਜਿੰਨਾ ਮਰਜ਼ੀ ਪਾਣੀ ਤਾਂ ਚੜ੍ਹ ਜਾਵੇ। ਕੋਈ ਸੌ ਮੀਟਰ ਤਾਂ ਚੜ੍ਹਨੋਂ ਰਿਹਾ ਨਾ ਭਾਈ, ਇਹ ਜੇ ਭਾਖੜਾ ਡੈਮ ਵੀ ਟੁੱਟਦਾ ਤੇ ਪੈਂਤੀ ਚਾਲੀ ਫੁੱਟ ਹੀ ਹੈ ਪਾਣੀ, ਇੰਨੀ ਉਚਾਈ ਤੇ ਚੜ੍ਹਨਾ। ਪਰ ਖੋਜ ਕਰ, ਪਰ ਕੀ ਹੈ ਨਾ, ਵਿਹਲਿਆਂ ਖਾਣ ਦੀ ਆਦਤ ਹੈ ਇਹ ਬਹੁਤ ਦੀ ਆ ਜਿਹੜੇ ਦਿੰਦੇ ਆ ਨਾ ਅਸੀਂ ਇਹਨਾਂ ਨੂੰ। ਬਾਕੀ ਸਿਆਣੇ ਕਹਿੰਦੇ ਆ ਕਿ ਜਦੋਂ ਕਿਸੇ ਨੂੰ ਕਮਜ਼ੋਰ ਕਰਨਾ ਹੋਵੇ ਨਾ, ਉਹਨੂੰ ਵਿਹਲਿਆਂ ਖਾਣ ਦੀ ਆਦਤ ਲਾਓ। ਬਸ ਇਹਨਾਂ ਨੂੰ ਵਿਹਲਿਆਂ ਮਿਲਦੀ ਨੇ ਭਾਈ, ਚਾਰੋਂ ਤਰਫ ਹੱਥ ਅੱਡੇ, ਸਾਰੇ ਭਿਖਾਰੀ। ਬਣਨਾ ਭਿਖਾਰੀ ਕਿਹਦੇ ਸੀ? ਉਸ ਮਾਲਕ ਦੇ, ਉਸ ਵਾਹਿਗੁਰੂ ਦੇ। ਨਿਰੰਕਾਰ ਹਮ ਭੀਖ ਭਿਖਾਰੀ ਤੇ ਤੂੰ ਨਿਜ ਪਰਸੈ ਦਾਤਾ। ਇਹ ਮਾਲਕਾ, ਅਸੀਂ ਹਮ ਭੀਖ ਭਿਖਾਰੀ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ। ਸਭ ਤੋਂ ਵੱਡੀ ਦਾਤ ਹੈ ਉਹ ਹੈ ਨਾਮ ਹੈ। ਜੇ ਦੇਣਾ, ਜੇ ਦਾਤਾ ਜੋ ਦਾਤ ਦੇਣੀ ਹੈ ਮਾਲਕਾ, ਨਾਮ ਵਾਲੀ ਦਾਤ ਦੇ ਆ, ਬਾਕੀ ਤਾਂ ਸਭ ਕੁਝ। ਜੇ ਤਾਂ ਤੂੰ ਹਮੇਸ਼ਾ ਲਈ ਦੇਣਾ ਫਿਰ ਤਾਂ ਮੰਗ ਲਈ। ਇਹ ਤੂੰ ਤਾਂ ਭਾਈ ਇਹ ਵਾਹਿਗੁਰੂ ਪਤਾ ਨਹੀਂ ਕਦੋਂ ਦਸ ਵੀਹ ਪੰਜਾਹ ਸਾਲ ਕਦੋਂ ਸਾਤੋਂ ਖੋਹ ਲੈਣਾ ਸਭ, ਤੇ ਰਹਿਣੀ ਦੇ ਦੇ। ਜੇ ਦੇਣਾ ਤਾਂ ਉਹ ਦੇਣਾ ਜੇ ਹਮੇਸ਼ਾ ਮੇਰੇ ਨਾਲ ਰਹਿਣਾ, ਮੇਰੇ ਨਾਲ ਟਿਕਿਆ ਰਹੇ, ਉਹ ਹੈ ਪਰਮਾਤਮਾ ਦਾ ਨਾਮ। ਹੁਣ ਪਰਮਾਤਮਾ ਦੀ ਭਜਨ ਬੰਦਗੀ ਗੁਰਬਾਣੀ ਤੇ ਜਿੰਨੇ ਵੀ ਅਸੀਂ ਧਰਮ ਦੇ ਕਰਮ ਕਰਦੇ ਹਾਂ ਜਾਂ ਗ੍ਰੰਥਾਂ ਦੇ ਵਿੱਚੋਂ ਅਸੀਂ ਖੋਜ ਕਰਦੇ ਹਾਂ, ਗ੍ਰੰਥਾਂ 'ਚੋਂ ਖੋਜ ਹੀ ਹੁੰਦੀ ਕਿਸ ਚੀਜ਼ ਦੀ? ਸੱਚਖੰਡ ਦੀ।
ਸਾਡਾ ਮਕਸਦ ਹੈ ਆਤਮਾ ਨੂੰ ਦੇਵਤੇ ਬਣਾਉਣਾ, ਭਾਵ ਮੁਕਤ ਹੋ ਜਾਣਾ ਸਰੀਰ ਤੋਂ, ਕਰਮਾਂ ਤੋਂ, ਕੋਈ ਦੁੱਖ ਤਕਲੀਫ ਨਹੀਂ, ਕੋਈ ਸੰਕਟ ਨਹੀਂ, ਕਿ ਪ੍ਰਮਾਤਮਾ ਦੇ ਵਿੱਚ ਸਮਾ ਜਾਣਾ, ਜਿਹਨੂੰ ਸੱਚਖੰਡ ਕਹਿੰਦੇ ਆ ਨਾ, ਉਹਦੇ ਵਿੱਚ ਸਮਾ ਜਾਣਾ। ਮਸਲਾ ਤਾਂ ਇਹੀ ਹੈ। ਭਾਵੇਂ ਤੈਨੂੰ ਕੋਈ ਚੱਕ ਕੇ ਬਿਠਾ ਦੇਵੇ, ਜਿਵੇਂ ਮਰਜ਼ੀ ਕਰ ਦੇਵੇ, ਮਸਲਾ ਤਾਂ ਉਹਦਾ ਹੀ ਹੈ ਨਾ, ਗ੍ਰੰਥਾਂ ਦਾ ਮਸਲਾ ਨਹੀਂ ਹੈ ਵੀ ਸ਼ਾਇਦ ਸਾਰੀ ਜ਼ਿੰਦਗੀ ਅਸੀਂ ਪੜ੍ਹਦੇ ਰਹਾਂਗੇ, ਸੱਚਖੰਡ ਵਾਸੀ ਬਣਨਗੇ। ਬੜੇ ਭਰਮ ਭੁਲੇਖੇ ਅਸੀਂ ਪਾਏ ਹੋਏ। ਇਹ ਵੀ ਸਾਡਾ ਜੋ ਕਰਮ ਹੈ, ਇਹ ਵੀ ਹਿੰਦੂਆਂ ਨਾਲ ਹੀ ਬਣਿਆ। ਉਹ ਵੀ ਆਪਣੇ ਵੇਦਾਂ ਸ਼ਾਸਤਰਾਂ ਭਗਵਤ ਗੀਤਾ ਹੋਰ ਗ੍ਰੰਥਾਂ ਨੂੰ ਪੜ੍ਹਦੇ ਜੁੜ ਗਏ, ਇਹਨੂੰ ਪੜ੍ਹੋ, ਇਹਦੀਆਂ ਪੰਕਤੀਆਂ ਪੜ੍ਹੋ, ਅਸੀਂ ਵੀ ਉਹ 'ਚ ਹੀ ਲੱਗੇ ਹੋਏ ਹਾਂ। ਭਾਈ ਅਸੀਂ ਪੜ੍ਹਨਾ ਵਾ, ਸੁਣਨਾ ਵਾ, ਪਰ ਮੰਨਣਾ ਇਹ ਤਾਂ ਸਭ ਤੋਂ ਉੱਤਮ ਕਰਮ, ਇਹ ਤੋਂ ਬਗੈਰ ਤਾਂ ਗੱਲ ਹੀ ਕੋਈ ਨਹੀਂ ਬਣਨੀ। ਮੰਨਣਾ ਕਿ ਜੋ ਗੁਰਬਾਣੀ ਕਹਿੰਦੀ ਹੈ ਤੁਰਨਾ ਉਧਰ ਨੂੰ, ਤੇ ਤਦ ਜਾ ਕੇ ਤੈਨੂੰ ਸੱਚਖੰਡ ਮਿਲਣਾ। ਮਨੁੱਖ ਦੀ ਆਤਮਾ ਦੀ ਇੱਕੋ ਇੱਕ ਤਾਂ ਘਾਲਣਾ ਕਿ ਮੈਂ ਸੱਚਖੰਡ ਵਾਸੀ ਹੋ ਜਾਵਾਂ, ਉਹਦੇ ਵਾਸਤੇ ਘਾਲਣਾ ਆਪ ਕਰਨੀ ਪੈਂਦੀ ਹੈ, ਆਪ ਮਿਹਨਤ ਕਰਨੀ ਪੈਂਦੀ ਹੈ। ਆਪਣ ਹੱਥੀਂ ਆਪਣਾ ਆਪੇ ਹੀ ਕਰ ਸਵਾਰੀ, ਨਹੀਂ ਅਰਦਾਸਾਂ ਨਾਲ ਗੱਲ ਬਣਨੀ। ਬਣੀ ਹੈ ਹੁਣ ਕਿਸੇ ਦੀ? ਆ ਕਿੰਨੇ ਕੋਈ ਕਹਿੰਦਾ ਸਾਡੇ ਇੱਥੇ ਜੀ ਕੰਮ ਜਿਹੜਾ ਮਰਜ਼ੀ ਹੋਵੇ, ਸਾਡੇ ਬਾਬਾ ਜੀ ਇਹ ਕਰ ਦਿੰਦੇ ਆ, ਉਹ ਕਰ ਦਿੰਦੇ ਆ, ਅੱਜ ਚੁਪਹਿਰੇ ਕਰੋ, ਆਹ ਕਰੋ, ਕੋਈ ਆਇਆ ਨੇੜੇ? ਖੜੇ ਆ ਕੇ ਸ਼ਕਲਾਂ ਵੀ ਦਿਖਾਈਆਂ ਆ ਕੇ। ਦੁਨੀਆ ਦਾਨ ਕਰਦੇ ਆ, ਦਾਨ ਦੇਣ ਵੀ ਡਰ ਕੇ ਲੋਕ ਇਹ ਨਾ ਕਹਿਣ ਬਾਬਾ ਜੀ ਤੁਸੀਂ ਤਾਂ ਕਹਿੰਦੇ ਸਾਡੀ ਬਾਣੀ ਸਾਡੇ ਪੜ੍ਹੇ ਆ, ਸਾਡੇ ਪਾਠ ਕੀਤੇ ਆ, ਇੰਨੇ ਕੰਮ ਸਵਰਦੇ ਆ, ਆ ਪਾਣੀ ਥੱਲੇ ਤਾਂ ਆਉਂਦੇ। ਉਹ ਜਿਹੜਾ ਬਾਬਾ ਉਧਰੋਂ ਜੋ ਉਹਦੇ ਕੋਲ ਸਵਾਲ ਹੀ ਇਹ ਹੋਣਾ, ਉਹ ਡਰਦੇ ਨਿਕਲਦੇ ਨਹੀਂ ਘਰਾਂ ਦੇ ਵਿੱਚੋਂ। ਕਿ ਜਿਨ੍ਹਾਂ ਨੇ ਮਨਮਤ ਦਾ ਰਾਹ ਤੋਰਿਆ ਨਾ, ਜਿਨ੍ਹਾਂ ਨੇ ਆਪਣਾ ਇਹ ਠੱਗ ਟਕਾ ਚਲਾਇਆ ਸੀ ਕਿ ਆ ਜਾਓ ਬਾਬਾ ਜੀ, ਬਾਬਾ ਜੀ ਤਾਂ ਸਿੱਧੀਆਂ ਵੀ ਜਿਹੜਾ ਕੰਮ ਕਹਿੰਦੇ ਉਹੀ ਸਵਾਰ ਦਿੰਦਾ। ਆ ਪਤਾ ਨਹੀਂ ਹੈ ਵੀ ਕਿਹੜੇ ਕਿਹੜੇ ਬਾਬੇ ਕਿੱਥੇ ਕਿੱਥੇ ਤੁਰੇ ਫਿਰਦੇ ਸੀ ਕਿ ਹਰੇਕ ਨਗਰ ਦੇ ਵਿੱਚ ਨੋਆਂ ਹੀ ਆਉਣਾ ਹੋ ਕੇ ਹਟ ਗਈਆਂ ਪਏ। ਇਕੱਲੇ ਆਪਣੀ ਗੱਲ ਨਹੀਂ, ਇਹ ਸਾਰੇ ਪਾਸੇ ਇਹ ਰੋਣਾ ਹੀ ਹੈ। ਜਿੱਧਰ ਦੇਖੋ ਕੁੜੀਆਂ ਨਹੀਂ ਮਿਲਦੀਆਂ, ਲੜਕੀ ਨਹੀਂ ਮਿਲਦੀ। ਇਹਨਾਂ ਤੋਂ ਇਹੀ ਹੈ ਭਾਈ, ਸਰਾਪ ਕੇ ਗਏ ਆ ਤੁਹਾਡੀ ਧਰਤੀ। ਇਹ ਗੁਰੂ ਨਾਨਕ ਸਾਹਿਬ ਦੇ ਸਰਾਪ, ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਸਰਾਪ ਦੇ ਦਿੱਤਾ, ਜਾਂ ਮਰੋ ਪਰੇ। ਪਾਤਸ਼ਾਹ ਕਹਿੰਦੇ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਨਾਨਕ ਸਾਹਿਬ ਤਾਂ ਇਹੀ ਬਾਤ ਦੇ ਗਏ ਸੀ, ਸਾਢੇ ਪੰਜ ਸੌ ਸਾਲ ਪਹਿਲਾਂ ਇਹੀ ਗੱਲ ਕਹੀ ਸੀ। ਉਸ ਤੋਂ ਬਾਅਦ ਚਾਪਾ ਕੀ ਕੁੜੀ ਹੋਈ ਵੀ ਉਹ ਕੋਈ ਮੱਕੀ ਦਾ ਬੂਟਾ ਵਾ ਵੀ ਜਿਹਨੂੰ ਧਰਤੀ ਦਾ ਤੇ ਜਿਹਨੂੰ ਪੰਜ ਸੱਤ ਹੋਰ ਲੱਗ ਜਾਣ, ਪਰ ਪਤਾ ਲੱਗੇ ਡਾਕਟਰਾਂ ਤੋਂ ਵੀ ਇਹ ਲੜਕੀ ਉਹਨੇ ਜਦੀ ਮਾਰ ਦਿੰਦੇ, ਦੱਬ ਦਿੰਦੇ।
ਕੜਮ ਚੌਧਰੀ ਕੋਈ ਜ਼ਿਆਦਾ ਕਰਦੇ ਸੀ, ਜ਼ਮੀਨਾਂ ਸੀ, ਐਵੇਂ ਜ਼ਮੀਨਾਂ ਦੇਣੀਆਂ ਪੈਣੀਆਂ ਧਨ ਦੌਲਤ। ਹੁਣ ਉਲਟ ਹੋ ਗਈ ਹੈ, ਹੁਣ ਮੰਗਦੇ ਹੈ। ਹੁਣ ਪਤਾ ਵੀ ਇਹ ਤਾਂ ਇੱਕ ਲక్ష్ਮੀ ਹੈ, ਇਹਨੇ ਤਾਂ ਸਾਡੇ ਭਾਈ ਸਾਰੇ ਪਰਿਵਾਰ ਨੂੰ ਬਾਹਰ ਲਿਜਾਣਾ। ਇਹੀ ਹੈ ਕਹਾਣੀ। ਫੇਰ ਲਾਲਚ ਦੇਖੋ, ਜਿਸ ਨੂੰ ਸਭ ਤੋਂ ਉੱਤਮ ਮੰਨਣਾ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਸਾਹਿਬ ਸਿਖਾ ਕੇ ਗਿਆ, ਦਸੋਂ ਪਾਤਸ਼ਾਹ ਸਿਖਾਏ ਔਰਤ ਜਾਤ ਦਾ ਸਨਮਾਨ, ਅਸੀਂ ਅਪਮਾਨ ਤੇ ਅਪਮਾਨ ਲੱਗਿਆ, ਉਹਨੂੰ ਇੱਕ ਵਸਤੂ ਦੀ ਤਰ੍ਹਾਂ ਵਰਤਦੇ ਹਾਂ। ਇੱਕ ਤੁਸੀਂ ਗੱਲ ਦੇਖੀ ਹੋਣੀ ਹੈ, ਉਹ ਦੇਖੋ ਕੌਮ ਸਿਆਣੀ ਜਾਂ ਪਾਗਲ, ਤੁਸੀਂ ਅੰਦਾਜ਼ਾ ਆਪ ਕਰ ਲਿਓ। ਜੋ ਭੈਣ ਆ ਕੇ ਮਾਤਾ ਪਿਤਾ ਦਾ ਘਰ ਛੱਡ ਕੇ ਤੇਰਾ ਘਰ ਵਸਾਉਂਦੀ ਹੈ, ਤੇਰੀ ਕੁੱਲ ਨੂੰ ਆ ਕੇ ਜਾਗ ਲਾਉਂਦੀ ਹੈ, ਤੇਰੇ ਘਰ ਦੀ ਜੋਤ ਜਗਦੀ ਰਹੇ ਕੁੱਲ ਦੀ, ਔਰਤ ਤੋਂ ਬਗੈਰ ਤਾਂ ਜਗਦੀ ਨਹੀਂ। ਉਹਨੂੰ ਵੀ ਅਸੀਂ ਖਰਚੇ ਕਰੋ। ਇਹ ਚਾਹੇ ਹਿੰਦੁਸਤਾਨ ਦੇ ਵਿੱਚ ਹੀ ਹੈ ਨਾ, ਸਾਰਾ ਆਪਣੇ ਹੀ ਹੈ, ਬਾਹਰਲੇ ਦੇਸ਼ਾਂ ਨਹੀਂ ਹੈ ਸਭ ਕੁਛ। ਉੱਥੇ ਪੇਕੇ ਸਹੁਰਿਆਂ ਨੂੰ ਪਤਾ ਨਹੀਂ ਕਿੱਥੇ ਹੁੰਦੇ ਹੈ, ਉੱਥੇ ਉਹਨਾਂ ਦਾ ਰਹਿਣ ਸਹਿਣ ਵੱਖਰਾ ਹੀ ਅਲੱਗ ਤਰੀਕੇ ਦੇ ਹੀ। ਆਪਣੇ ਵਾਂਗੂ ਨਹੀਂ ਕੁੜੀ ਪੇਕੇ ਚਲੀ ਗਈ, ਸਹੁਰੇ ਚਲੀ ਗਈ, ਉਹ ਤਾਂ ਉਹਨਾਂ ਦਾ ਰਹਿਣ ਸਹਿਣ ਵੱਖਰਾ ਹੀ ਅਲੱਗ ਤਰ੍ਹਾਂ ਹੀ ਬਣਾਇਆ ਹੋਇਆ ਭਾਈ। ਉੱਥੇ ਆ ਚੱਜ ਨਹੀਂ ਚੱਲਦੇ ਹੈ, ਇਹ ਸਾਰੇ ਆਪਣੇ ਹੀ ਬਣਾਏ। ਜੋ ਔਰਤ ਤੇਰੇ ਘਰ ਆਈ, ਤੇਰੀ ਅੰਸ਼ ਵੰਸ਼ ਵਧਾਉਣੀ ਹੈ ਭਾਈ, ਉਹਨੂੰ ਤਾਂ ਦੇਵੀ ਵਾਂਗ ਪੂਜ। ਅਸੀਂ ਤਾਂ ਉਹਨੂੰ ਦੈਂਤਾਂ ਵਾਂਗੂ ਖਾਣ ਲੱਗ ਜਾਂਦੇ। ਪੈਸੇ ਲਿਆ, ਧਨ ਦੌਲਤ ਲਿਆ, ਉਹ ਲਿਆ, ਸਾਰੀ ਉਮਰ ਉਹਨੂੰ ਤਾਨੇ ਮਿਹਣੇ ਮਾਰ ਮਾਰ ਕੇ। ਅੱਛਾ, ਜਿਹੜੀ ਆਈ ਹੁੰਦੀ ਹੈ ਸੱਸ ਹੁੰਦੀ ਹੈ, ਉਹ ਵੀ ਕਦੋਂ ਆਈ ਸੀ, ਸਾਸ ਵੀ ਕभी ਬਹੂ ਸੀ, ਭਾਈ ਤੂੰ ਵੀ ਕਿਤੇ ਨੂੰਹ ਸੀ ਬਣ ਕੇ ਆਈ। ਬਸ ਉਹਨੇ ਜੋ ਹੋਈ ਆ ਉਹਨੇ ਆਪਣੇ ਆ ਆਪਣੀ ਨੂੰਹ ਤੇ ਕੱਢਣੀ ਹੈ। ਡੰਡੀਆਂ ਨੇ ਮਾਵਾਂ ਭਾਈ ਜਿਹੜੀਆਂ ਆਪਣੀ ਆ। ਹੁਣ ਜਦੋਂ ਆਈ ਲੜਕੀ ਨੂੰ, ਤੁਹਾਡੀ ਲੜਕੀ ਦੇ ਘਰੇ ਗਈ ਹੈ, ਤੁਹਾਡੀ ਧੀ ਗਈ ਹੈ, ਤੇ ਤੁਸੀਂ ਵੀ ਇੱਛਾ ਕਰਦੇ ਹੋ ਕਿ ਸਾਡੀ ਧੀ ਉਹ ਘਰ ਦੀ ਧੀ ਬਣ ਕੇ ਰਹੇ। ਹੁਣ ਜਿਹੜੀ ਤੁਹਾਡੇ ਆਈ ਹੈ ਉਹ ਵੀ ਤਾਂ ਕਿਤੇ ਧੀ ਹੈ, ਤੁਹਾਡੀ ਵੀ ਧੀ ਬਣ ਕੇ ਆਈ ਹੈ, ਤੇ ਉਹਨੂੰ ਵੀ ਜੇ ਧੀ ਵਾਂਗ ਸਮਝੇ। ਹੁਣ ਮਾਵਾਂ ਧੀਆਂ ਹੁੰਦੀਆਂ ਨੇ, ਹੁਣ ਆਪਣੇ ਮਾਵਾਂ ਧੀਆਂ ਨੇ, ਆਪਾਂ ਕਿੰਨੀਆਂ ਆਪਣੀ ਧੀ ਦੀਆਂ ਗਲਤੀਆਂ ਉਹ ਤੋੜ ਦੇ ਫੋੜ ਦੇਵੇ, ਕਿੰਨਾ ਨੁਕਸਾਨ ਹੋਵੇ, ਖਰਚਾ ਹੋ ਗਿਆ, ਕੱਪੜੇ ਫਟ ਕੁਝ ਵੀ ਹੋ ਗਿਆ, ਕਦੇ ਮਾਂ ਆਪਣੀ ਸਗੀ ਧੀ ਨੂੰ ਕੁਛ ਨਹੀਂ ਕਹਿੰਦੀ। ਤੇ ਜੇ ਉਸ ਬਾਹਰੋਂ ਜੋ ਲੜਕੀ ਆਈ ਹੈ, ਜਿੱਥੋਂ ਵਿਆਹ ਕੇ ਲੈ ਕੇ ਜੇ ਧੀ ਬਣਾ ਕੇ ਰੱਖੀ, ਫਿਰ ਲੜਾਈਆਂ ਨਹੀਂ ਹੁੰਦੀਆਂ ਨੁਕਤੇ ਚੀਨੀ ਵਾਲੀ, ਨਿੱਕੀ ਨਿੱਕੀ ਗੱਲ ਤੈਂ ਮੈਂ ਤੈਂ ਮੈਂ ਸਾਰਾ ਦਿਨ ਇਹੀ ਹੁੰਦਾ। ਇਹ ਉਹਦੀ ਆ ਗਈ, ਕਲਿਆਣੇ ਦੀ ਆ ਗਈ, ਟਣੇ ਦੀ ਆ ਗਈ। ਤੇ ਜਿਹੜੀ ਤੇਰੀ ਲੜਕੀ ਜਾ ਕੇ ਬਾਹਰ ਕੰਮ ਕਰਦੀ ਹੈ, ਇਹ ਵੀ ਤੇ ਕਲਿਆਣੇ ਦੀ ਹੋਣੀ ਹੈ।
ਕਿ ਪਾਤਸ਼ਾਹ ਸਾਨੂੰ ਗੁਰਬਾਣੀ ਸੁਣਾਉਂਦੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ। ਅੱਛਾ, ਜਿਸ ਨੇ ਤੇਰਾ ਸਾਰਾ ਪਰਿਵਾਰ, ਕਿ ਤੇਰਾ ਘਰ ਬਾਰ ਅੰਸ ਵੰਸ ਵਧਾਈ ਹੈ, ਇਹ ਤੋਂ ਬਗੈਰ ਤਾਂ ਤੇਰਾ ਘਰ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ। ਕਿ ਸਾਰੀ ਉਮਰ ਭਾਈ ਉਹਦੇ ਘਰ ਤੋਂ ਮੰਗਦੇ ਰਹਿੰਦੇ, ਅਖੀਰ ਦੇ ਵਿੱਚ ਵੀ ਕਿ ਜਿਸ ਮਾਂ ਨੂੰ ਅਸੀਂ ਸੋਨੇ ਦੇ ਵਿੱਚ ਬੰਨ੍ਹਣਾ ਸੀ, ਅਖੀਰ ਦੇ ਵਿੱਚ ਦੇਖੋ ਕਿੱਡੀ ਵੱਡੀ ਮਨਮਤ ਹੈ। ਇਹ ਸਾਡੇ ਜੋ ਪੁਰਾਤਨ ਹੁੰਦੇ ਆ ਨਾ, ਇਹਨਾਂ ਦੀ ਮੱਤ ਹੀ ਐਸੀ, ਖਾ ਕੇ ਮੰਗਣ ਦੀ ਆਦਤ ਹੁਣ ਵੀ ਕਿਹੜਾ ਗਈ ਹੋਈ ਹੈ। ਕਹਿੰਦੇ ਜਿਸ ਮਾਂ ਨੇ ਧੀ ਨੇ ਕਿ ਸਾਰੀ ਉਮਰ ਉਸ ਪਰਿਵਾਰ ਦੀ ਸੇਵਾ ਕੀਤੀ ਹੈ, ਅੰਸ਼ ਵੰਸ਼ ਵਧੀ ਹੈ, ਸਭ ਕੁਝ ਹੋਇਆ, ਅਖੀਰ ਦੇ ਵਿੱਚ ਜਿੱਦਣ ਮਰਦੀ ਹੈ ਨਾ, ਉਹਦੇ ਵਾਸਤੇ ਕਫਨ ਪਤਾ ਕਿੱਥੋਂ ਲੈਂਦੇ? ਕਹਿੰਦੇ ਜੀ ਪੇਕੇ ਲੈ ਕੇ ਆਉਂਦੇ, ਪਰਿਵਾਰ ਤੇਰਾ ਪਾਲਿਆ, ਅੰਸ਼ ਵਾਰ ਤੇਰੀ ਵਧੀ, ਇਹਨੂੰ ਕਿਹੜੀ ਮੱਤ ਕਹਿੰਦੇ? ਪੇਕੇ ਮੱਤ ਕਹਿੰਦੇ। ਉਹ ਪੇਕਿਆਂ ਨੇ ਤੈਨੂੰ ਇੰਨਾ ਕੁ ਦੇ ਦਿੱਤਾ, ਗੱਲ ਭਾਵੇਂ ਛੋਟੀ ਜਿਹੀ ਹੈ ਪਰ ਗੁਰਮਤਿ ਦੇ ਮੁਤਾਬਕ ਨਹੀਂ। ਤਾਂ ਹੀ ਤਾਂ ਕਹਿੰਦੇ ਆ ਨਾ, ਤੁਹਾਡਾ ਹਿੰਦੂਆਂ ਤੇ ਸਿੱਖਾਂ ਦਾ ਆਪਸ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ, ਕੰਮ ਸਾਰੇ ਉਹੀ ਨੇ ਸਾਡੇ, ਜਿੱਥੋਂ ਮਹਾਰਾਜ ਨੇ ਸਾਨੂੰ ਕੱਢਿਆ। ਗੁਰੂ ਨਾਨਕ ਸਾਹਿਬ ਨੇ ਤਾਂ ਸਾਨੂੰ ਸਿੱਖੀ ਦਾ ਪਾਠ ਪੜ੍ਹਾਇਆ। ਅਸਲੀ ਗੁਰਸਿੱਖੀ ਕੀ ਹੁੰਦੀ ਹੈ, ਕਿ ਗੁਰੂ ਦਾ ਅਸਲ ਗਿਆਨ ਕੀ ਹੈ, ਪਰਮਾਤਮਾ ਦਾ ਮਿਲਣ ਦਾ ਗਿਆਨ ਕੀ ਹੈ। ਤਾਂ ਹੀ ਤਾਂ ਕਿਹਾ ਜਿਹਨੇ ਇਹ ਗਿਆਨ ਲੈਣਾ ਆਜੋ ਸਿੱਖ ਲਓ, ਤੇ ਜਿਨ੍ਹਾਂ ਨੇ ਸਿੱਖਣਾ ਵਾ ਉਹਨਾਂ ਨੂੰ ਕਿਹਾ ਸਿੱਖ। ਬਾਕੀ ਨੂੰ ਤੁਸੀਂ ਕੀ ਸਿੱਖੀ? ਕੁਛ ਵੀ ਨਹੀਂ ਸਿੱਖਿਆ ਹੋਵੇ, ਤੁਸੀਂ ਸਿੱਖ ਹੈ ਹੀ ਨਹੀਂ ਹੈ। ਸਿੱਖ ਬਣਨ ਦੀ ਖਾਤਰ ਤਾਂ ਭਾਈ ਆਪਣਾ ਵਾਰਨਾ ਪੈਂਦਾ। ਸਿੱਖੀ ਸਿੱਖਿਆ, ਗੁਰਬਾਣੀ ਕੀ ਕਹਿੰਦੀ ਹੈ? ਸਿੱਖੀ ਸਿੱਖਿਆ ਗੁਰ ਵਿਚਾਰ, ਇਹ ਸ਼ਬਦ ਦੀ ਵਿਚਾਰ ਕਰਨੀ, ਇਹ ਸਿੱਖੀ। ਤੇ ਆਪਾਂ ਕੀ ਵਿਚਾਰ ਕਰਦੇ ਹਾਂ? ਹੁਕਮ ਨਹੀਂ, ਆਏ ਗਏ ਮੱਥੇ ਟੇਕ ਤੇ ਦੇਗਾਂ ਖਾ ਲਈਆਂ, ਬਹਿ ਕੇ ਦਸ ਮਿੰਟ ਬਸ। ਇਹ ਸੋਚਿਆ ਹੀ ਨਹੀਂ ਕਿ ਕੀ ਭਾਈ ਅੱਜ ਹੁਕਮ ਸਹੀ ਸਰਵਣ ਕੀਤਾ, ਕਥਾ ਸੁਣੀ ਹੈ, ਇਹਨੂੰ ਆਪਣੇ ਜੀਵਨ ਦੇ ਵਿੱਚ ਰੱਖ ਲਈਏ। ਜੇ ਜੀਵਨ ਚ ਢਾਲੀ ਹੁੰਦੀ ਸਾਡੇ ਹਾਲਾਤ ਇਹ ਨਹੀਂ ਹੋਣੇ। ਅਸੀਂ ਤਾਂ ਮਨਮਤੀ ਹੈ, ਗੁਰਮਤੀ ਨਹੀਂ। ਤੇ ਜੇ ਗੁਰੂ ਦੀ ਮੱਤ ਨਹੀਂ, ਗੁਰ ਕੀ ਮੱਤ ਤੁਮ ਲੇਹ ਜਾਣੇ, ਭਗਤ ਬਿਨਾ ਬਹੁਤ ਡੂਬੇ ਸਿਆਣੇ। ਕਿ ਜੇ ਗੁਰੂ ਦੀ ਮੱਤ ਨਹੀਂ ਤਾਂ ਡੁੱਬੇਗਾ। ਅਜੇ ਰੁੜੇ ਫਿਰਦੇ ਨੇ, ਤਰਸ ਖਾਣ ਦੀ ਲੋੜ ਨਹੀਂ। ਤੁਸੀਂ ਗੁਰੂ ਛੱਡਿਆ ਤਾਂ ਹੀ ਤਾਂ ਡੁੱਬੇ ਹੋਏ ਹੋ। ਇਹਨਾਂ ਤੇ ਇੰਨਾ ਵੀ ਭਾਵੁਕ ਨਹੀਂ ਹੋਣ ਦੀ ਲੋੜ ਕਿ ਡੁੱਬ ਗਏ ਮਰ ਗਏ। ਮਰੇ ਆ ਆਪਦੇ ਕਰਮਾਂ ਕਰਕੇ ਡੁੱਬੇ ਹੋ ਤੁਸੀਂ। ਉਹ ਗੁਰੂ ਦਾ ਲੜ ਛੱਡ ਦਿੰਦੇ ਹੋ, ਗੁਰੂ ਦੇ ਖਾਤਰ ਤੁਸੀਂ ਧਰਮ ਦੌਲਤ ਦੀ ਗੱਲ ਧਰਮ ਪਰਿਵਰਤਨ ਕਰੀ ਜਾ ਰਹੇ ਹੋ। ਤੁਸੀਂ ਹੋਈ ਆ ਭਾਈ, ਤੁਸੀਂ ਇਹ ਜੋ ਗੁਰੂ ਨੂੰ ਛੱਡਦੇ ਹੋ।
ਜੇ ਗੁਰੂ ਨੂੰ ਛੱਡਿਆ ਤੇ ਹਾਲਾਤ ਤਾਂ ਇਹੀ ਹੋਣੇ। ਗੁਰੂ ਦੇ ਚਰਨਾਂ ਨਾਲ ਜੁੜਿਆ ਰਹੇ, ਕੀ ਮਜਾਲ ਹੈ, ਸੱਤ ਕੀ ਸੱਤ ਸੌ ਸਮੁੰਦਰ ਵੀ ਆ ਜਾਣ ਤੈਨੂੰ ਡੁਬੋ ਨਹੀਂ ਸਕਦੇ। ਤੂੰ ਪਾਣੀ ਦੀ ਗੱਲ ਕਰਦਾ ਕਿ ਹਜ਼ਾਰਾਂ ਸੂਰਜ ਵੀ ਚੜ੍ਹ ਜਾਣ ਨਾ ਤੇਰੇ ਉੱਤੇ ਆ ਕੇ ਬਹਿ ਜਾਣ, ਤਾਂ ਵੀ ਤੇਰਾ ਇੱਕ ਵਾਲ ਤੱਕ ਨਹੀਂ ਸਾੜ ਸਕਦੇ। ਵਿੱਚ ਕਰਤਾ ਪੁਰਖ ਖਲੋਆ। ਗੁਰਬਾਣੀ ਕੋਈ ਹੋਰ ਪੰਕਤੀ ਨਹੀਂ ਕਿਤੇ ਕਹਿ ਰਹੇ ਕਿ ਜੋ ਗੱਲ ਹੋ ਰਹੀ ਹੈ ਗੁਰੂ ਨਾਨਕ ਸਾਹਿਬ ਦੀ ਹੋ ਰਹੀ ਹੈ। ਪਾਤਸ਼ਾਹ ਕੀ ਕਹਿੰਦੇ ਹੈ? ਵਿੱਚ ਕਰਤਾ ਪੁਰਖ ਖਲੋਆ, ਫਿਰ ਕੀ ਹੋਵੇਗਾ? ਵਾਲ ਨਾ ਵਿੰਗਾ। ਆ ਤੁਹਾਡਾ ਤਾਂ ਸਾਰਾ ਕੁਝ ਵਿੰਗਾ ਹੋਇਆ ਪਿਆ। ਉਹ ਵੀ ਉੱਥੇ ਜਿੱਥੇ ਵੱਡੇ ਵੱਡੇ ਧਾਰਮਿਕ ਸਥਾਨ ਨੇ, ਹਰਿਮੰਦਰ ਸਾਹਿਬ, ਗੋਲਡਨ ਟੈਂਪਲ, ਤਰਨ ਤਾਰਨ ਸਾਹਿਬ, ਹੋਰ ਇੰਨੇ ਬੇਅੰਤ ਸਥਾਨ ਨੇ। ਈਵਨ ਜਿੱਥੇ ਸਭ ਤੋਂ ਵੱਧ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਪੂਜਾ ਹੋ ਰਹੀ ਹੈ, ਅੱਜ ਚੁਪਹਿਰੇ ਹੋ ਰਹੇ ਹੈ, ਇਹ ਹੋ ਰਹੇ, ਭਾਵ ਇਹ ਸਾਰਾ ਕੁਝ ਗੁਰਮਤਿ ਦੇ ਮੁਤਾਬਕ ਨਹੀਂ ਹੋ ਰਿਹਾ, ਮਨਮਤ ਦੇ ਮੁਤਾਬਕ। ਜੇ ਗੁਰਮਤਿ ਦੇ ਮੁਤਾਬਕ ਹੁੰਦਾ ਕੀ ਮਜਾਲ ਸੀ। ਮਾਲਕ ਨੇ ਤਾਂ ਪਾਣੀ ਦੇ ਵਿੱਚ ਜਿਵੇਂ ਮੱਛੀਆਂ ਰਹਿੰਦੀਆਂ ਨੇ, ਤਾਂ ਏਦਾਂ ਜੀਵਨ ਦੀ ਜਾਚ ਦੇ ਤਾਂ ਵੀ ਤੇਰਾ ਕੱਖ ਨਹੀਂ ਵਿਗੜਨਾ। ਵਿੱਚ ਕਰਤਾ ਪੁਰਖ ਖਲੋਆ, ਜਿੱਥੇ ਜਿੱਥੇ ਖੁਦ ਪਰਮਾਤਮਾ ਆ ਕੇ ਖੜ ਜਾਂਦਾ, ਉਹ ਇੱਕ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਤੁਸੀਂ ਦੇਖੋ ਸਭ ਕੁਝ ਰੁੜ ਗਿਆ, ਰੋਂਦੇ ਕੁਰਲਾਉਂਦੇ। ਇਹ ਨਹੀਂ ਹੈ ਕਿ ਸੱਚੇ ਪਾਤਸ਼ਾਹ ਇੰਨੇ ਕੁ ਸਵਾਰਥ ਤਾਂ ਬਖਸ਼ ਦਿੱਤੇ ਕਿ ਅਸੀਂ ਤੇਰਾ ਨਾਮ ਜਪ ਸਕੀਏ। ਭਾਣੇ ਵਿੱਚ ਰਹਿਣਾ ਨਹੀਂ ਆਉਂਦਾ, ਹੁਕਮ 'ਚ ਰਹਿਣਾ ਨਹੀਂ ਆਉਂਦਾ। ਉਸ ਵਾਹਿਗੁਰੂ ਦਾ ਭਾਣਾ ਮੰਨੋ, ਇਹੀ ਬਿਪਤਾ ਤਾਂ ਹੁੰਦੀ ਹੈ ਜਿਹੜੀ ਸਾਨੂੰ ਗੁਰਸਿੱਖ ਬਣਾਉਂਦੀ। ਭਾਣਾ ਮੰਨੇ ਸੋ ਗੁਰਸਿੱਖ। ਗੁਰਸਿੱਖ ਤਾਂ ਤੁਸੀਂ ਭਾਈ ਪਹਿਲਾਂ ਹੀ ਇਹ ਨਹੀਂ, ਪਹਿਲਾਂ ਵੀ ਮਨਮਤੀ ਹੋ ਤੇ ਤੇਰੇ ਕਰਮਾਂ ਦਾ ਤੂੰ ਹੀ ਵੱਢਣਾ। ਅਸੀਂ ਵੀ ਆਪਣੇ ਕਰਮਾਂ ਦਾ ਹੀ ਵੱਢਦੇ ਹਾਂ ਕਿ ਮਨ ਨੂੰ ਸ਼ਾਂਤੀ ਨਹੀਂ ਹੈ। ਗੁਰਬਾਣੀ ਦੇ ਨਾਲ ਜੁੜਿਆ ਹੋਵੇ ਤੇ ਅੰਦਰ ਸ਼ਾਂਤੀ ਨਾ ਹੋਵੇ, ਭਟਕਦਾ ਫਿਰਦਾ ਹੋਵੇ, ਰੋਂਦਾ ਕੁਰਲਾਉਂਦਾ ਫਿਰਦਾ ਹੋਵੇ, ਤੇ ਤੇਰੀ ਬਾਣੀ ਪੜ੍ਹੀ ਦਾ ਕੋਈ ਫਾਇਦਾ ਨਹੀਂ। ਅੰਦਰ ਸ਼ਾਂਤੀ ਹੋਣੀ ਚਾਹੀਦੀ, ਅੰਦਰ ਠੰਡ ਹੋਣੀ ਚਾਹੀਦੀ। ਇਹੀ ਤਾਂ ਗੁਰਬਾਣੀ ਸਿਖਾਉਂਦੀ ਹੈ, ਇਹੀ ਤਾਂ ਸਾਨੂੰ ਮਾਰਗ ਦਾ, ਇਹੀ ਤਾਂ ਗੁਰੂ ਹੈ। ਜਿਨ ਮਾਨਸ ਤੇ ਦੇਵ ਤੇ ਕੀਏ ਕਰਤ ਸਾਚੂਗਾ। ਅੱਗੇ ਇਹ ਵੀ ਕਿਹਾ, ਜੇ ਸੌ ਚੰਦਾ ਉਗਵੇ, ਭਾਵੇਂ ਸੈਂਕੜੇ ਸੂਰਜ ਹੈ, ਚੰਦਰਮਾ ਹੈ, ਜੇ ਸੌ ਚੰਦਾ ਉਗਵੇ ਸੂਰਜ ਚੜੀ ਜਾ। ਇਹਨਾਂ ਦੋਨਾਂ ਦਾ ਇੰਨਾ ਚਾਨਣ ਇਕੱਠਾ ਕਰ ਲਓ ਨਾ ਕਿ ਇੰਨਾ ਤੇਰੇ ਕੋਲ ਪ੍ਰਕਾਸ਼ ਹੋਵੇ। ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਗੈਰ ਅੰਧੇਰਾ ਹੀ ਅੰਧੇਰਾ, ਕਿ ਗੁਰੂ ਤੋਂ ਬਗੈਰ ਅੰਧੇਰਾ ਹੀ ਅੰਧੇਰਾ ਭਈ। ਭਾਵੇਂ ਜਿੰਨੀ ਮਰਜ਼ੀ ਲਾਈਟ 'ਚ ਬੈਠਾ ਹੋਵੇ, ਜੇ ਹੱਥ ਵਿੱਚ ਤੇਰੀ ਕਿਤਾਬ ਹੈ ਜਾਂ ਕੋਈ ਧਾਰਮਿਕ ਗ੍ਰੰਥ ਵੀ ਹੈ, ਜੇ ਕਿਤੇ ਪੜ੍ਹਨਾ ਹੀ ਨਹੀਂ ਸਿੱਖਿਆ ਤੇ ਲਾਈਟਾਂ ਕੀ ਕਰਨਗੀਆਂ ਵਿਚਾਰੇ।
ਤੇ ਜੇ ਪੜ੍ਹਨਾ ਸਿੱਖਿਆ ਫਿਰ ਤਾਂ ਭਾਈ ਚਾਹੇ ਹਲਕੀ ਜਿਹੀ ਲਾਈਟ ਹੋਵੇ, ਹਲਕਾ ਜਿਹਾ ਪ੍ਰਕਾਸ਼, ਬੰਦਾ ਜਦੀ ਪੜ੍ਹਨਾ ਸ਼ੁਰੂ ਕਰ ਦਿੰਦਾ, ਕਿਉਂਕਿ ਉਹਨਾਂ ਕੋਲ ਗੁਰਮਤਿ ਹੈ, ਉਹਦੇ ਕੋਲ ਗਿਆਨ ਹੈ। ਤੇਰੇ ਕੋਲ ਬੰਦਿਆ ਗਿਆਨ ਹੀ ਨਹੀਂ ਹੈ। ਆ ਜਾ ਲਾਈਨ ਤੇ, ਆ ਜਾ ਸਿੱਧੇ ਮਾਰਗ ਤੇ ਆ ਜਾ। ਕਿਉਂ ਆਪਣੇ ਹੀ ਗਾਫਲ ਆਪਣੇ, ਕਹਿੰਦੇ ਗਾਫਲ ਬੰਦਾ ਵੱਖਰਾ, ਪਾਏ ਕੁਹਾੜਾ ਵੱਖਰਾ। ਕਹਿੰਦੇ ਬਾਬਾ ਜੀ, ਕਹਿੰਦੇ ਮਨੁੱਖ ਆਪਣੇ ਆਪ ਹੀ ਆਪਣੇ ਪੈਰਾਂ ਨੂੰ, ਆਪਣੇ ਕਰਮਾਂ ਨੂੰ ਵਿਗਾੜਦੇ ਆ। ਉਹ ਤਾਂ ਬਾਕੀ ਸਹੀ ਗੱਲ ਆ, ਵਿਗਾੜਦੇ ਆ ਬਈ। ਉਹ ਇੱਕ ਭਾਈ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਕੌਣ ਸੁਣਾਉਂਦਾ, ਕਿਹਨੇ ਸੁਣੀ, ਕਿੱਥੋਂ ਆਈ, ਕਿਹੜੇ ਗ੍ਰੰਥ ਤੋਂ, ਇਹਦਾ ਕੀ ਮਤਲਬ? ਇਹ ਉਪਦੇਸ਼ ਹੈ ਅਕਾਲ, ਬਸ ਸੁਣਿਆ ਮੰਨਿਆ। ਕਦੇ ਸੋਚਿਆ ਕਿ ਸੜਕ ਤੇ ਜਾਂਦੇ ਆ ਬੋਰਡ ਕਿਹਨੇ ਲਿਖਿਆ ਹੈ? ਵੀ ਕਦੇ ਉੱਤੇ ਵਿਚਾਰ ਕੀਤੀ ਹੈ ਵੀ ਤਾਂ ਮੰਨੂਗਾ ਕਿ ਸਾਡੀ ਜਾਤ ਬਰਾਦਰੀ ਦਾ ਹੋਵੇ ਜਾਂ ਸਾਡੇ ਹੀ ਭਾਈ ਲਾਣੇ ਬਾਣੇ ਦਾ ਹੋਵੇ। ਉਹ ਤਾਂ ਤੁਸੀਂ ਬੋਰਡ ਲਿਖਿਆ ਹੋਇਆ, ਸਾਈਨ ਬੋਰਡ ਉੱਤੇ ਲਿਖਿਆ ਹੋਇਆ, ਤੇਰੀ ਦਿਸ਼ਾ ਨਿਰਦੇਸ਼ ਕਿ ਭਾਈ ਇਹ ਮਾਰਗ ਇੱਧਰ ਨੂੰ ਜਾਂਦਾ। ਉਹ ਤਾਂ ਸਿਰਫ ਉਹਨੂੰ ਦੇਖਣਾ ਤੇ ਜਾਣਾ। ਉਹਨੂੰ ਕਿਹਨੇ ਬਣਾਇਆ, ਉਹਦੀ ਕਿਹਨੇ ਕੰਸਟਰਕਸ਼ਨ ਕੀਤੀ, ਮਤਲਬ ਨਹੀਂ ਤੇਰੇ ਤੇ ਕੋਈ। ਜੇ ਉਹਨੂੰ ਸੋਚਦਾ ਰਹੇਗਾ ਉੱਥੇ ਹੀ ਖੜਨਾ ਹੈਗਾ। ਆਪਾਂ ਵੀ ਉੱਥੇ ਦੇ ਉੱਥੇ ਹੀ ਖੜੇ ਆ। ਉਹ ਜੁੜਨਾ ਤਾਂ ਤੁਸੀਂ ਬਾਣੀ ਨਾਲ ਆ, ਬੰਦਿਆਂ ਨਾਲ ਥੋੜੀ ਜੁੜਨਾ। ਕਿ ਗੁਰਬਾਣੀ ਜੋ ਕਹਿੰਦੀ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਹੈ, ਗੁਰੂ ਨਾਨਕ ਸਾਹਿਬ ਉਹੀ ਕਹਿੰਦੇ ਆ ਜਿਹੜੇ ਅਕਾਲ ਪੁਰਖ ਨੇ ਉਹਨਾਂ ਨੂੰ ਗਿਆਨ ਦਿੱਤਾ ਕਿ ਇਹ ਜਾ ਕੇ ਸੰਸਾਰ ਨੂੰ ਵੰਡੋ ਭਾਈ। ਤੇ ਗੱਲ ਤਾਂ ਅਕਾਲ ਪੁਰਖ ਦੀ ਗੁਰਬਾਣੀ ਦੀ ਹੈ। ਆਪਾਂ ਮਾੜੀ ਜਿਹੀ ਗੱਲ ਤੇ ਮੁੱਖ ਮੋੜ ਕੇ ਦੂਸਰੇ ਤੁਰ ਪੈਂਦੇ ਹਾਂ। ਜਿਵੇਂ ਕਹਿੰਦਾ ਹਉਮੈ ਹੰਕਾਰ ਘਮੰਡੀ ਵੀ ਸਾਡੇ ਜਾਂਦੇ ਆ। ਤੇ ਭਾਈ ਕਿੱਥੋਂ ਤੇਰਾ ਭਲਾ ਹੋਣਾ? ਇਹੀ ਬੇਨਤੀ ਕਰਦੇ ਆ ਕਿਤੇ ਮਾਣ ਨਾ ਕਰੀ ਧਨ ਦੌਲਤ ਜ਼ਮੀਨ ਜਾਇਦਾਦ ਦਾ। ਨਜ਼ਰ ਉਪਰਕੀ ਜੇ ਕਰੇ, ਜੇ ਉਹਦੀ ਨਿਗਾਹ ਬਦਲ ਗਈ ਨਾ, ਰਾਜੇ ਮਹਾਰਾਜੇ ਤੱਕ ਤੇਰੇ ਕੋਲ ਤਾਂ ਹੈ ਹੀ ਕੀ ਹੈ ਕਿ ਰਾਜੇ ਮਹਾਰਾਜੇ ਤੱਕ ਘਾਹ ਖਾਣ ਲੱਗ ਤੇ ਤੇ ਸੜਕਾਂ ਤੇ ਮੰਗਦੇ ਫਿਰਦੇ ਆ, ਤੇ ਮੰਗਦਿਆਂ ਨੂੰ ਦਰ ਮੰਗਣ ਭਿੱਖ ਨਾ ਪਾਈਦਾ। ਜਦੋਂ ਨਜ਼ਰ ਬਦਲ ਗਈ ਨਾ ਉਹਦੀ, ਤੇ ਜਦੋਂ ਉਹਦੀ ਨਜ਼ਰ ਮਿਹਰ ਦੀ ਹੋ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ।